ਦੋਸਤੋ, ਆਪਾਂ Tenda ਕੰਪਨੀ ਦਾ ਰੂਟਰ ਮੰਗਾਇਆ। ਚਲੋ ਆਓ ਦੇਖਦੇ ਹਾਂ ਇਹਨੂੰ ਅਨਬਾਕਸ ਕਰਕੇ। ਇਹ ਆਪਾਂ ਨੂੰ ਦੋ ਹਜ਼ਾਰ ਉਣਾਨਵੇਂ ਰੁਪਏ ਦਾ ਐਮਾਜ਼ੋਨ ਤੋਂ ਔਨਲਾਈਨ ਮਿਲਿਆ ਜੀ। ਇਹਦਾ ਰੇਟ ਵਾਧਾ ਘਟਦਾ ਰਹਿੰਦਾ। ਇਹਦੇ ਨਾਲ ਮਿਲਿਆ ਜੀ ਆਪਾਂ ਨੂੰ ਮੈਨੂਅਲ, ਇੱਕ ਮਿਲੀ ਆ ਲੈਨ ਰੀਡ, ਇੱਕ ਮਿਲਿਆ ਜੀ ਅਡਾਪਟਰ, ਬਾਰਾਂ ਵੋਲਟ ਅਡਾਪਟਰ, ਤੇ ਇਹ ਆ ਗਿਆ ਜੀ ਆਪਣਾ Tenda ਕੰਪਨੀ ਦਾ ਰਾਊਟਰ। ਇਸ ਰਾਊਟਰ ਨੂੰ ਆਪਾਂ ਵਾਈਫਾਈ ਦੀ ਰੇਂਜ ਵਧਾਉਣ ਲਈ ਵੀ ਵਰਤ ਸਕਦੇ ਹਾਂ। ਇਹਦੇ ਚਾਰ ਐਂਟੀਨੇ ਆ ਜੀ। ਇਹ 'ਚ ਤਿੰਨ ਆਊਟਪੁੱਟ ਆ, ਇੱਕ ਇਨਪੁੱਟ ਆ, ਲੈਨ ਕੇਬਲ ਪਾਵਰ ਵਾਸਤੇ। ਤੇ ਇਹਦੇ 'ਚ ਇੱਕ ਖੂਬੀ ਇਹ ਹੈ ਜੀ, ਇਹਦਾ ਨੈਟਵਰਕ ਏਰੀਆ ਬਹੁਤ ਆ, ਕਹਿਣ ਦਾ ਭਾਵ ਇਹਦੀ ਰੇਂਜ ਬਹੁਤ ਆ। ਬਾਕੀ ਇਹਨੂੰ ਯੂਜ ਕਰਕੇ ਦੇਖਦੇ ਹਾਂ, ਫਿਰ ਦੁਬਾਰਾ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ ਇਹਦਾ ਕੀ ਰਿਜ਼ਲਟ ਆ ਜੀ। ਧੰਨਵਾਦ ਜੀ।